ਸਾਗਰ ਪਾਰ ਉਤਰੀਏ, ਜੇ ਕੋ ਬਚਨ ਕਮਾਵੈ ਸੰਤਨ ਕਾ, ਗੁਰ ਪ੍ਰਸਾਦੀ ਤਰੀਐ। ਜਾਗ ਤੇ ਪਹਿਲੇ ਹੀ ਲੱਗਾ ਸੀ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੀ ਕਿਰਪਾ ਹੋਈ ਸੀ। ਬਾਣੀ ਬਾਣੇ ਦੇ ਧਾਰਨੀ ਸਨ, ਸਾਧੂਆਂ ਨੇ ਕਰਤੀ ਕਿਰਪਾ। ਮਹਿਮਾ ਸਾਧੂ ਸੰਗ ਕੀ ਸੁਣੋ ਹੋ ਮੇਰੇ ਮੀਤਾ। ਸੰਤ ਮਹਾਰਾਜ ਪਚੱਤਰ ਦੇ ਵਿੱਚ ਸੱਚਖੰਡ ਚਲੇ ਗਏ ਤੇ ਬਾਬਾ ਜੀ ਨੇ ਉੱਨੀ ਸੌ ਪਚੱਤਰ ਤੋਂ ਬਾਅਦ ਘੋਰ ਤਪ ਕੀਤਾ। ਦਿਨੇ ਕਿਤੇ ਹੀ ਬਾਹਰ ਨਿਕਲਦੇ ਸੀ, ਰਾਤ ਨੂੰ ਬਾਹਰ ਨਿਕਲਦੇ ਨੇ। ਦੱਦਾ ਆਖੇ ਦੂਰ ਬੜੀ ਮੰਜ਼ਿਲ ਫਕੀਰ ਦੀ ਹੈ, ਲੋਕਾਂ ਨੂੰ ਕੀ ਪਤਾ ਕਿੱਥੇ ਫਕਰ ਬਿਰਾਜਦੇ। ਸੁੰਨ ਜੋ ਸਮਾਧੀ ਲੱਗੀ ਨਾਲ ਪਰਮਾਤਮਾ ਦੇ, ਦੁਨੀਆ ਕੀ ਜਾਣੇ ਸੁੱਤੇ ਹੈ ਕਿ ਜਾਗਦੇ। ਹੱਥ ਤਸਬੀਹ ਨਾ ਮਾਲਾ, ਭੇਖ ਭਗਵਾ ਨਾ ਕਾਲਾ, ਸੁੰਨਤ ਸ਼ਰੀਅਤ ਕੋਈ ਕੰਮ ਨਾ ਨਿਵਾਜਦੇ। ਲੋਕੀ ਅਣਜਾਣ ਮੁੱਲ ਪਾਉਂਦੇ ਨੇ ਪਖੰਡੀਆਂ ਦਾ, ਬਿਰਲੇ ਸਰੋਤੇ ਜਿਹੜੇ ਫਕਰਾਂ ਦੇ ਰਾਗ ਨੇ। ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ।
ਰੱਬ ਨਾਲ ਜੋੜਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ।
ਉਹ ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ।